ਭਰਾ ਖੜੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਪਹਿਲਾਂ ਕਣਕ ਨੂੰ ਕਹਿੰਦੇ ਹੁੰਦੇ ਨੇ ਮੱਥੇ ਨਾਲ ਲਾਈਏ, ਜੋ ਕਿ ਪਹਿਲੀ ਵਾਰੀ ਦੇਖ ਸਕਦੇ ਹੋ ਮੰਡੀ ਦੇ ਵਿੱਚ ਆਏ ਨੇ ਬਿੱਲ। ਬਾਕੀ ਗੱਲ ਹੁਣ ਕਰਦੇ ਆ ਸੀਲੋ ਦੀ। ਸੀਲੋ ਵਾਲਿਆਂ ਨੇ ਪੰਦਰਾਂ ਤਰੀਕ ਨੂੰ ਯਾਨੀ ਕਿ ਰੱਖਿਆ, ਪੰਦਰਾਂ ਤਰੀਕ ਨੂੰ ਖੁੱਲਣਗੇ ਜੇ। ਤੀਹ ਤੀਹ ਛਿਆਸੀ, ਠੀਕ ਹੈ ਜੀ। ਦੇਖ ਸਕਦੇ ਹੋ ਜੀ, ਤੀਹ ਛਿਆਸੀ ਦਿੜਬਾ ਮੰਡੀ ਦੀ ਅਨਾਜ ਮੰਡੀ ਚ ਬਾਈ ਲੈ ਕੇ ਆਏ ਨੇ। ਹਾਂਜੀ ਬਾਈ ਜੀ, ਆਪਣੇ ਕੀ ਨਾਮ ਹੈ ਬਾਈ ਜੀ?
ਆਪਣਾ ਗੁਰਦੀਪ ਸਿੰਘ ਜੀ।
ਗੁਰਦੀਪ ਸਿੰਘ। ਕਿੰਨੇ ਵਾਹਣ ਦੀ ਹੈ ਇਹ?
ਇਹ ਵੀਰ ਜੀ ਵੱਡੇ ਹੈ, ਬਾਰਾਂ ਕਿੱਲੇ ਵੱਡੀ ਆ, ਹਲੇ ਇੱਕ ਟਰਾਲੀ ਭਰੀ ਖੜੀ ਹੈ।
ਹਾਂ, ਵਾਪਸ ਆ ਰਹੀ ਹੈ।
ਇੱਕ ਹਾਲੇ ਆ ਰਹੀ ਹੈ ਵਾਪਸ।
ਕਈ ਟਰਾਲੀਆਂ ਹੋ ਗਈਆਂ ਬਾਰਾਂ ਚੋਂ?
ਸਾਡੀਆਂ ਮੰਨ ਕੇ ਚੱਲੋ ਵੀ ਆਪਾਂ ਦੋ ਕੱਲ ਆਈਆਂ ਹਨ।
ਹਾਂ,
ਤੇ ਸੱਤ ਟਰਾਲੀਆਂ ਹੋ ਗਈਆਂ।
ਸੱਤ ਟਰਾਲੀਆਂ।
ਮੰਨ ਕੇ ਚੱਲੋ ਵੀ ਐਤਕੀ ਝਾੜ ਵਧੀਆ ਹੈ, ਪਚਵੰਜਾ ਤੋਂ ਸੱਠ ਮਣ ਦੇ ਝਾੜ ਪਊਗਾ।
ਸੱਠ ਕੁ ਮਣ ਪਊਗਾ।
ਹਾਂਜੀ ਹਾਂ।
ਇਹ ਕਿਹੜੀ ਹੈ ਆਪਣਾ?
ਇਹ ਤੀਹ ਛਿਆਸੀ ਜੀ।
ਤੀਹ ਛਿਆਸੀ ਆਪਣਾ ਕੜਿਆਲ ਪਿੰਡ ਤੋਂ ਲੈ ਕੇ ਆਏ ਨੇ ਦੇਵ ਹੇਮ ਕਪਲਕਾ।
ਹੇਮ ਕਪਲ ਕਾ।
ਦੁਕਾਨ ਵੀ ਇੱਕ ਨੰਬਰ ਹੈ ਤੇ ਕਣਕ ਵੀ ਪਹਿਲਾਂ ਸਭ ਤੋਂ ਪਹਿਲੇ ਨੰਬਰ ਤੇ ਆਈ ਹੈ ਦਿੜਬੇ ਦੀ ਮੰਡੀ ਦੇ ਵਿੱਚ, ਸੰਗਰੂਰ ਜ਼ਿਲ੍ਹੇ ਦੇ ਵਿੱਚ। ਤੁਸੀਂ ਵੇਖ ਰਹੇ ਹੋ KHOJ Khabar ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਕਣਕ ਦਾ ਝਾੜ ਬਾਈ ਸੱਤ ਟਰਾਲੀਆਂ ਬਾਰਾਂ ਕਿੱਲਿਆਂ ਜੋ ਦੇਖ ਸਕਦੇ ਹੋ, ਹਜੇ ਕੋਈ ਢੇਰੀ ਨਹੀਂ ਆਈ, ਪਹਿਲੀ ਢੇਰੀ ਆਈ ਹੈਗੀ ਇੱਕ ਨੰਬਰ ਦੁਕਾਨ ਤੇ। ਤੇ ਬਾਕੀ ਗੱਲ ਹੁਣ ਕਰਦੇ ਹਾਂ ਸੀਲੋ ਦੀ। ਸੀਲੋ ਵਾਲਿਆਂ ਨੇ ਪੰਦਰਾਂ ਤਰੀਕ ਨੂੰ ਯਾਨੀ ਕਿ ਰੱਖਿਆ, ਪੰਦਰਾਂ ਤਰੀਕ ਨੂੰ ਖੁੱਲਣਗੇ ਜੇ ਉੱਥੇ ਜਿਹੜਾ ਕੋਈ ਰੇਟ ਵੱਧ ਘੱਟ ਕਰਕੇ ਉੱਥੇ ਯਾਨੀ ਕਿ ਗਿਆਰਾਂ ਤਰੀਕ ਤੋਂ ਧਰਨਾ ਵੀ ਰੱਖਿਆ ਜਥੇਬੰਦੀਆਂ ਨੇ। ਸੁਨਾਮ ਛਾਜਲੀ ਸੀਲੋ ਨੇ, ਸੁਨਾਮ ਸੀਲੋ ਨੇ, ਪੰਜਾਬ 'ਚ ਜਿੱਥੇ ਸੀਲੋ ਨੇ ਉੱਥੇ ਧਰਨੇ ਵੀ ਰੱਖੇ ਨੇ। ਹੁਣ ਸੁਨਾਮ ਧਰਨਾ ਲਾਉਣਗੇ ਜਾਂ ਛਾਜਲੀ ਧਰਨਾ ਲੱਗੂਗਾ ਸੀਲੋਆਂ ਦੇ ਮੂਹਰੇ। ਬਟ ਜਥੇਬੰਦੀ ਉਗਰਾਹਾਂ ਲਾ ਰਹੀ ਹੈ, ਹੋਰ ਜਥੇਬੰਦੀਆਂ ਲਾ ਰਹੀਆਂ ਨੇ ਵੀ ਸੀਲੋਆਂ ਨੂੰ ਸਰਕਾਰੀ ਕੀਤਾ ਜਾਵੇ, ਜੋ ਕਿ ਅਡਾਨੀ ਅੰਬਾਨੀ ਦੇ ਪ੍ਰਾਈਵੇਟ ਸੀਲੋ ਨੇ, ਉਹਨਾਂ ਦੇ ਖਿਲਾਫ ਵੀ, ਕਿਉਂਕਿ ਪ੍ਰਾਈਕਰਨ ਮੰਡੀਆਂ ਨੇ ਜਿਹੜੀਆਂ, ਇੱਕ ਫੋਕਲ ਪੁਆਇੰਟ ਛਾਜਲੀ ਹੁੰਦਾ ਸੀ, ਉਹ ਪਤਾ ਲੱਗਿਆ ਵੀ ਉਹ ਇੱਕ ਖਰੀਦ ਕੇਂਦਰ ਕਰਤਾ। ਪਹਿਲਾਂ ਫੋਕਲ ਪੁਆਇੰਟ ਸੀ ਵੱਡਾ, ਹੁਣ ਉਹ ਮੰਡੀਆਂ ਨੂੰ ਤੋੜਨ ਦੀ ਜੋ ਸਕੀਮ ਹੈ, ਵੱਡੀ ਚਾਲ ਹੈ। ਇਹ ਸਾਡੀਆਂ ਜੜਾਂ ਨਾਲ, ਕਿਸਾਨ ਦੀਆਂ ਨਾਲ, ਜੇ ਕਿਸਾਨ ਦੀਆਂ ਕੱਲੀਆਂ ਕਿਸਾਨ ਦੀਆਂ ਨਾਲ ਨਹੀਂ, ਹਰੇਕ ਦੀਆਂ ਜੜਾਂ ਨਾਲ ਜੁੜੀ ਹੋਈ ਆ ਮੰਡੀਆਂ, ਜਿਹੜੀਆਂ ਆਪਾਂ ਮੰਡੀਆਂ ਕਹਿੰਦੇ ਆ। ਛੋਟੀ ਗੱਲ ਨੂੰ, ਇਹਨੂੰ ਗੱਲ ਨੂੰ ਸਮਝਣ ਦੀ ਲੋੜ ਹੈ। ਜਿਹੜੀਆਂ ਕਿਸਾਨ ਜਥੇਬੰਦੀਆਂ ਮੋਰਚ ਧਰਨੇ ਲਾਈ ਬੈਠੀਆਂ ਨੇ ਬਾਰਡਰਾਂ ਤੇ, ਇਹ ਐਵੇਂ ਨਹੀਂ ਹੈਗੀ ਗੱਲ, ਇਹ ਹਰੇਕ ਨਾਲ ਜੁੜੀ ਹੋਈ ਆ, ਮਜ਼ਦੂਰ ਨਾਲ, ਰੇਹੜੀ ਵਾਲੇ ਨਾਲ, ਦੁਕਾਨਦਾਰ ਨਾਲ, ਹਰੇਕ ਨਾਲ। ਸਾਡੀ ਜਿਹੜੀ ਇਹ ਫਸਲ ਹੈ, ਫਸਲ ਤੋਂ ਬਾਅਦ ਇਹ ਸਾਰਾ ਕੁਝ ਆਉਂਦਾ ਹੈ। ਸਾਡੇ ਘਰਾਂ ਦੇ ਵਿੱਚ ਹਰੇਕ ਦੇ ਚੁੱਲ੍ਹੇ 'ਚ ਆਟਾ, ਆਟਾ ਖਾਦੇ ਬਿਨਾ, ਅੰਨ ਖਾਦੇ ਬਿਨਾ ਕਿਸੇ ਨੂੰ ਨਹੀਂ ਸਰਨਾ। ਅੰਨ ਤੋਂ ਬਿਨਾ ਇਸੇ ਨਾਲੇ ਸਾਰਾ ਕੁਝ ਕਹਿ ਦੋ, ਡਬਲ ਰੋਟੀ, ਬਿਸਕੁਟ, ਸਾਰਾ ਕੁਝ ਕਣਕ ਨਾਲੇ ਬਣਨਾ। ਜੇ ਇਸੇ ਦੇ ਭਾਅ ਹੁਣ ਜੇ ਹੁਣ ਕੇਰਾਂ ਤੁਹਾਨੂੰ ਰੇਟ ਵੱਧ ਦੇ ਕੇ ਉਦੋਂ ਬਾਅਦ ਨਾ ਇਹ ਖਰੀਦੀ ਕੀ ਕਰਾਂਗੇ? ਕਿਉਂਕਿ ਇਹਨਾਂ ਲਵੇ ਤਾਂ ਦਸ ਦਸ ਸਾਲਾਂ ਦੀ ਸੀਲੋਆਂ ਦੇ ਵਿੱਚ ਜਮ੍ਹਾਂ ਹੋ ਜੂਗੀ।
ਇਸ ਕਰਕੇ ਮੰਡੀ ਦੇ ਵਿੱਚ ਹੀ ਕਣਕਾਂ ਲੈ ਕੇ ਆਓ। ਕਿਸਾਨਾਂ ਨੂੰ ਬੇਨਤੀ ਹੈ, ਜਿਹੜੇ ਸੀਲੋਆਂ 'ਚ ਵੇਚਣ ਜਾਵੇਂਗੇ ਉਹਨਾਂ ਦੀਆਂ ਵੀ ਵੀਡੀਓ ਪਾਵਾਂਗੇ ਅਸੀਂ, ਦਿਖਾਵਾਂਗੇ। ਸਾਨੂੰ ਕੋਈ ਉਹ ਨਹੀਂ ਵੀ ਆਹ ਜਾਂਦੇ ਨੇ ਭਾਈ ਸੌ ਰੁਪਏ ਦੀ ਲਾਲਚ 'ਚ। ਜਿਵੇਂ ਪਹਿਲਾਂ ਦਿੱਲੀ ਮੋਰਚਾ ਲਾ ਕੇ ਆਏ ਸੀ, ਕਹਿੰਦੇ ਜਿੱਤ ਕੇ ਆ ਗਏ। ਕਿੱਥੇ ਜਿੱਤ ਕੇ ਆ ਗਏ? ਆ ਫਿਰਦੇ ਹੋ ਦੁਬਾਰੇ ਲਮਕਦੇ। ਜਿਵੇਂ ਬਾਈ ਦੀਪ ਸਿੱਧੂ ਨੇ ਕਿਹਾ ਸੀ ਕਿ ਨਾ, ਕਹਿੰਦਾ ਉਹ ਨਾਲ ਰੋਟੀ ਨਾ ਖਾਓ, ਜੇ ਕਹਿੰਦਾ ਤੁਸੀਂ ਦੁਸ਼ਮਣ ਦੇ ਨਾਲ ਰੋਟੀ ਚਾਹ ਪੀ ਲਈ, ਉਹਨਾਂ ਨਾਲ ਕਿਵੇਂ ਲੜ ਲਓਗੇ ਤੁਸੀਂ ਟੇਬਲ ਟਾਕ? ਫਿਰ ਦੂਏ ਦਿਨ ਆਪਦਾ ਖਾਣਾ ਲੈ ਕੇ ਗਏ ਸੀਗੇ ਕਿਸਾਨ, ਯਾਦ ਹੋਵੇ ਗੱਲਬਾਤ। ਪਰ ਗੱਲ ਫੇਰ ਅਧੂਰੀ ਰਹਿ ਗਈ, ਫੇਰ ਮੋਰਚੇ ਲਾਉਣੇ ਪੈ ਗਏ, ਫੇਰ ਸੀਲੂਆਂ ਮੂਹਰੇ ਧਰਨੇ ਲਾਉਣੇ ਪੈ ਗਏ, ਕਿਉਂਕਿ ਲੜਾਈ ਵਿਚਾਲੋਂ ਆ ਗਏ, ਰੌਲੇ ਪੈ ਗਏ। ਉਹ ਕਹਿੰਦਾ ਜੀ ਪਚਵੰਜਾ ਕਰੋੜ ਪਿਆ ਮੇਰੇ ਲਵੇ, ਉਹ ਕਹਿੰਦਾ ਜੀ ਆਟਾ ਖਾ ਗਏ, ਕੋਈ ਕਹਿੰਦਾ ਜੀ ਅੱਜ ਮੈਂ ਆਪਣਾ ਰੁਲਦੂ ਮਾਨਸਾ ਵਾਲਾ ਕਹਿੰਦਾ ਪਤਾ ਨਹੀਂ ਕੀ ਵੇਚਿਆ ਸੀ ਵਿੱਚੋਂ, ਫਲਾਣਾ ਐ ਖਾ ਗਿਆ। ਆਪਦੀਆਂ ਪੋਲਾਂ ਸਾਹਮਣੇ ਆ ਗਈਆਂ। ਇਸੇ ਕਰਕੇ ਲੋਕ ਟੁੱਟ ਜਾਂਦੇ ਨੇ ਫਿਰ ਲੀਡਰਾਂ ਨਾਲੋਂ। ਇਹ ਤਾਂ ਮਹਾਰਾਜਾ ਰਣਜੀਤ ਸਿੰਘ ਦਾ ਬਾਪ ਹੈ ਚੜਤ ਸਿੰਘ, ਜਿਨ੍ਹਾਂ ਨੇ ਜਿਹਨੇ ਮਿਸਲਾਂ ਨੂੰ ਤੋੜ ਕੇ ਇੱਕ ਕਰਤਾ ਤੀ ਸਾਰਾ, ਫੇਰ ਦੇਸ਼ ਬਣਿਆ ਤੀ ਪੰਜਾਬ। ਅੱਜ ਤਾਂ ਸੈਂਕੜੇ ਆਪਣਾ ਦਰਜਨਾਂ ਥੋਵੇਂ ਤਾਂ ਛੋਟੇ ਛੋਟੀਆਂ ਜਥੇਬੰਦੀਆਂ ਹਰੇਕ ਬਣਾ ਕੇ ਖੜ ਜਾਂਦਾ ਮੇਰੇ ਵਰਗਾ। ਸਿਰਫ ਚੌਧਰ ਦੀ ਲੜਾਈ। ਜੇਕਰ ਪੰਜਾਬ ਦੀ ਲੜਾਈ ਲੜਨਾ ਚਾਹੁੰਦੇ ਹੋ, ਇੱਕ ਹੋ ਜਾਓ, ਇੱਕ ਮੰਚ ਤੇ। ਨਹੀਂ ਆਉਣ ਵਾਲਾ ਸਮਾਂ ਬਹੁਤ ਘਾਤਕ ਹੈ, ਖਾਸ ਕਰਕੇ ਪੰਜਾਬ ਤੇ ਨਿਗਾਹ ਹੈ। ਅੱਜ ਮੈਨੂੰ ਇੱਕ ਬੰਦਾ ਕਹਿੰਦਾ ਵੀ ਯਾਰ ਪੰਜਾਬ ਲਵੇ ਤਾਂ ਤੇਰਾਂ ਸੀਟਾਂ ਨੇ, ਮੋਦੀ ਨੂੰ ਕੀ ਲੋੜ ਹੈ? ਉਹ ਪੰਜਾਬ ਜਾਗ ਹੈ, ਜਾਗ। ਦਹੀਂ ਫੇਰ ਜੰਮਦੀ ਹੈ, ਲੱਸੀ ਜਦੋਂ ਪੰਜਾਬ ਦਾ ਜਾਗ ਲੱਗਦਾ ਹੈ। ਪੰਜਾਬ ਕੱਲਾ ਤੇਰਾਂ ਸੀਟਾਂ ਦੀ ਲੜਾਈ ਨਹੀਂ ਹੈਗੀ, ਪੰਜਾਬ ਇਹ ਜਾਗ ਲਾਉਂਦਾ ਪੂਰੇ ਦੇਸ਼ ਨੂੰ। ਊਧਮ ਸਿੰਘ ਪੰਜਾਬ ਦੀ ਸੀ ਜਿਹਨੇ ਜਨਰਲ ਡਾਇਰ ਜਾ ਕੇ ਮਾਰਿਆ ਸੀਗਾ ਲੰਡਨ ਦੇ ਵਿੱਚ। ਇਹ ਗੱਲ ਨਹੀਂ, ਪੰਜਾਬ ਤੋਂ ਸਿੱਖਦਾ ਸਾਰਾ ਦੇਸ਼, ਸਾਰੇ ਦੇਸ਼ ਨੂੰ ਸਿੱਖਿਆ ਮਿਲੀ ਹੈ ਧਰਨੇ ਲਾਉਣ ਦੀ, ਮੋਰਚੇ ਲਾਉਣ ਦੀ। ਪਤਾ ਹੀ ਨਹੀਂ ਤੇ ਉਹਨਾਂ ਨੂੰ ਵਿਚਾਰਿਆਂ ਨੂੰ ਧਰਨਾ ਕਿਵੇਂ ਲਾਈਂਦਾ, ਯੂਪੀ ਬਿਹਾਰ ਵਾਲਿਆਂ ਨੂੰ, ਪਰਾਂ ਵਾਲਿਆਂ ਨੂੰ, ਤਾਮਿਲਨਾਡੂ ਵਾਲਿਆਂ ਨੂੰ। ਉਹ ਪੰਜਾਬ ਨੇ ਜਾਗ ਲਾਈ ਹੈ, ਮੰਡੀਆਂ ਨੇ ਲਾਈ ਹੈ। ਚਲਦੇ ਚਲਦੇ ਵੀਡੀਓ ਵੀ ਸ਼ੇਅਰ ਕਰੀ ਜਾਓ, ਆਪਦੇ ਵਜੂਦ ਨਾਲ ਜੁੜੀਏ ਆਪਾਂ, ਮਾੜੀਆਂ ਮਾੜੀਆਂ ਗੱਲਾਂ ਪਿੱਛੇ ਨਾ ਲੜਿਆ ਕਰੀਏ ਐਵੇਂ। ਸਾਰਿਆਂ ਦੇ ਮੂੰਹ ਅੱਡੋ ਅੱਡ, ਅਗਲਾ ਕਾਮ ਕਾਮਯਾਬ ਹੋ ਗਿਆ ਤੁਹਾਨੂੰ ਵੰਡਣ ਦੇ ਵਿੱਚ, ਟੁਕੜੇ ਕਰਨ ਦੇ ਵਿੱਚ ਸੈਂਕੜੇ ਥੋਵੇਂ। ਜੇ ਸਿੱਖ ਜਥੇਬੰਦੀਆਂ ਨੇ ਉਹ ਛੋਟੇ ਛੋਟੇ ਟੁਕੜਿਆਂ 'ਚ ਬਹਿ ਗਈਆਂ, ਆਪਾਂ ਆਪਦੇ ਡੇਰੇ ਬਣਾ ਕੇ ਬਹਿ ਗਏ ਮੌਜ ਨਾਲ। ਐਦੂੰ ਪਹਿਲਾਂ ਤੁਸੀਂ ਦੇਖਿਆ ਹੋਊ ਦੋ ਹਜ਼ਾਰ ਦੇ ਵਿੱਚ ਕਿੰਨੇ ਬਾਬੇ ਚੌਂਟਿਆਂ ਵਾਲੇ ਆਉਂਦੇ, ਹੁਣ ਦੀਂਦਾ ਕੋਈ? ਕਿਉਂਕਿ ਉਹ ਸਾਨੂੰ ਵੰਡ ਕੇ ਟੁਕੜੇ ਕਰ ਗਏ। ਇਸੇ ਤਰ੍ਹਾਂ ਜਥੇਬੰਦੀਆਂ ਵੰਡਤੀਆਂ, ਸਰਕਾਰਾਂ ਵੀ ਚਾਹੁੰਦੀਆਂ ਨੇ ਵੀ ਇਹ ਟੁਕੜਿਆਂ 'ਚ ਰਹਿਣ। ਕੁਝ ਲੀਡਰ ਰਾਜ ਕਰਦੇ ਰਹੀਏ ਅਸੀਂ ਇਹਨਾਂ ਦੇ ਉੱਤੇ। ਆ ਹੁਣ ਵੋਟਾਂ 'ਚ ਆਪਾਂ ਕਹਿੰਦੇ ਨਹੀਂ ਯਾਰ ਕਿਹਨੂੰ ਪਾਈਏ, ਕੋਈ ਨਹੀਂ ਦੀਂਦਾ। ਉਹ ਇਹ ਅਸੀਂ ਦੇਖੋ ਸਾਡੇ ਅੰਦਰ ਉੱਠ ਰਹੀ ਹੈ ਚੰਗਿਆੜੀ। ਪੰਜਾਬ ਇਹ ਗੱਲ ਤਾਂ ਨਹੀਂ ਹੈਗਾ ਵੀ ਪੰਜਾਬ ਨੂੰ ਦੱਬ ਲੈਣਗੇ ਜਾਂ ਹੁਕਮ ਕਮਜ਼ੋਰ ਕਰ ਦੇਣਗੇ। ਅਸੀਂ ਭੁੱਖੇ ਸਰੀਰ ਵੀ ਲੜ ਲਾਂਗੇ। ਜਿਵੇਂ ਤੁਹਾਨੂੰ ਦੱਸਿਆ ਵੀ ਸੀਲੋਆਂ ਦੇ ਵਿੱਚ ਜਿਹੜੇ ਲੈ ਕੇ ਜਾਣਗੇ, ਅਸੀਂ ਵੀਡੀਓ ਵੀ ਪਾਵਾਂਗੇ ਉਹਨਾਂ ਦੀ, ਉਹਨਾਂ ਨੂੰ ਦਿਖਾਵਾਂਗੇ ਭਈ ਆ ਜਾਂਦੇ ਨੇ ਸੌ ਰੁਪਏ ਪਿੱਛੇ ਟਰਾਲੀ ਲਈ ਸੀਲੂ ਨੂੰ। ਇੱਕ ਪਾਸੇ ਲੜਾਈ ਚੱਲ ਰਹੀ ਹੈਗੀ ਕੰਪਨੀਆਂ ਨਾਲ, ਸਾਥੋਂ ਸਾਰਾ ਕੁਝ ਕਿਸਾਨਾਂ ਤੋਂ ਖੇਤੀ ਵੀ ਖੋਲੀ। ਹੁਣ ਚੌਲ ਸਾਡੀ ਖੇਤੀ ਥੋੜਾ ਹੈ, ਜਿਹੜੀ ਜੀਰੀ ਲਾਉਣੀ ਆ, ਕਿਹੜਾ ਖਾਂਦਾ ਚੌਲ? ਜਿਹੜੇ ਸਾਡੇ ਕਪਾਹ, ਨਰਮੇ, ਗੁੜ, ਗੰਨਾ ਤੀਗਾ, ਅਸੀਂ ਵੀ- ਆਹ ਆਪਣਾ ਸਰੋਂ ਵੀ ਅੱਜ ਬੀਜਣ ਨੂੰ ਤਿਆਰ ਨਹੀਂ। ਨੱਬੇ ਪਰਸੈਂਟ ਸਰੋਂ ਦਾ ਤੇਲ ਮੁੱਲ ਲੈ ਰਹੇ ਨੇ ਕਿਸਾਨ ਅੱਜ। ਮੁੱਲ ਸਰੋਂ ਦਾ ਤੇਲ ਅੱਜ ਨੱਬੇ ਪਰਸੈਂਟ ਲੈਂਦੇ ਨੇ। ਦਿਖਾਓ ਕਿੱਥੀਆਂ ਕਿ ਸਰੋਂ ਨੇ ਖੇਤਾਂ 'ਚ। ਅਸੀਂ ਬਾੜੀ ਨਾਲੋਂ ਵੀ ਟੁੱਟ ਗਏ, ਪਰ ਪਹਿਲੇ ਨੰਬਰ ਦੇ ਉੱਤੇ ਦਿੜਬੇ ਦੇ ਇੱਕ ਨੰਬਰ ਦੁਕਾਨ ਦੇ ਉੱਤੇ ਆ ਬਾਈ ਲੈ ਕੇ ਆਏ ਨੇ ਕੜਿਆਲ ਨੰਬਰ ਤੋਂ। ਵੀਡੀਓ ਚੰਗੀ ਲੱਗੇ ਸ਼ੇਅਰ ਵੀ ਕਰ ਦਿਓ, ਲਾਇਕ ਚਾਹੇ ਫੋਲੋ ਵੀ ਕਰ ਲਓ। ਤੁਸੀਂ ਵੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਸਾਰੇ ਪੰਜਾਬੀਆਂ ਨੂੰ, ਦੇਸ਼ ਵਿਦੇਸ਼ ਵਿੱਚ ਵਸਦਿਆਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।